ਮੰਗਲਵਾਰ ਨੂੰ ਮਿਸ਼ਰਤ ਗਲੋਬਲ ਸੰਕੇਤਾਂ ਦੇ ਵਿਚਕਾਰ ਇੱਕ ਫਲੈਟ ਸ਼ੁਰੂਆਤ ਤੋਂ ਬਾਅਦ ਭਾਰਤੀ stockmarket ਹਰੇ ਖੇਤਰ ਦੇ ਵਿੱਚ ਦਾਖਲ ਹੋਇਆ ਹੈ। ਸਵੇਰੇ ਨੌਂ ਵੱਜ ਕੇ ਉਨੱਤੀ ਮਿੰਟ ਤੇ ਸੈਂਸੈਕਸ ਲਗਭਗ ਬਿਨਾਂ ਕਿਸੇ ਬਦਲਾਅ ਦੇ ਅੱਸੀ ਹਜ਼ਾਰ ਅੱਠ ਸੌ ਬਾਨਵੇਂ ਅੰਕਾਂ ਤੇ ਸਿਰਫ ਇੱਕ ਪੁਆਇੰਟ ਉਣਹੱਤਰ ਅੰਕ ਜੋੜ ਕੇ ਸੀ। ਨਿਫਟੀ ਸੋਲਾਂ ਅੰਕ ਜਾਂ ਜ਼ੀਰੋ ਪੁਆਇੰਟ ਜ਼ੀਰੋ ਛੇ ਪ੍ਰਤੀਸ਼ਤ ਵੱਧ ਕੇ ਚੌਵੀ ਹਜ਼ਾਰ ਛੇ ਸੌ ਛਿਆਨਵੇਂ ਤੇ ਸੀ। ਮਿਸ਼ਰਤ ਗਲੋਬਲ ਸੰਕੇਤਾਂ ਦੇ ਵਿਚਕਾਰ ਸ਼ੁਰੂਆਤੀ ਘੰਟੀ ਦੇ ਭਾਰਤੀ ਸੂਚਾਂਕ ਨਿਫਟੀ ਦੇ ਆਲੇ-ਦੁਆਲੇ ਚੌਵੀ ਹਜ਼ਾਰ ਛੇ ਸੌ ਦੇ ਨਾਲ ਹੇਠਾਂ ਖੁੱਲ੍ਹੇ। ਇੱਕ ਨਕਾਰਾਤਮਕ ਸ਼ੁਰੂਆਤ ਤੋਂ ਬਾਅਦ ਨਿਫਟੀ ਚੌਵੀ ਹਜ਼ਾਰ ਛੇ ਸੌ ਦੇ ਸਮਰਥਨ ਪ੍ਰਾਪਤ ਕਰ ਸਕਦਾ ਹੈ, ਜਿਸ ਤੋਂ ਬਾਅਦ ਚੌਵੀ ਹਜ਼ਾਰ ਪੰਜ ਸੌ ਅਤੇ ਚੌਵੀ ਹਜ਼ਾਰ ਤਿੰਨ ਸੌ ਹੋ ਸਕਦਾ ਹੈ। ਉੱਚੇ ਪਾਸੇ ਚੌਵੀ ਹਜ਼ਾਰ ਅੱਠ ਸੌ ਇੱਕ ਤੁਰੰਤ ਵਿਰੋਧ ਹੋ ਸਕਦਾ ਹੈ, ਜਿਸ ਤੋਂ ਬਾਅਦ ਚੌਵੀ ਹਜ਼ਾਰ ਨੌ ਸੌ ਅਤੇ ਪੱਚੀ ਹਜ਼ਾਰ ਹੋ ਸਕਦੇ ਨੇ। ਚੁਆਇਸ ਇਕੁਐਲਿਟੀ ਬ੍ਰੋਕਿੰਗ ਤੋਂ ਹਾਰਦਿਕ ਮਟਾਲਿਆ ਨੇ ਕਿਹਾ ਕਿ ਚੱਲ ਰਹੇ ਵਿਕਰੀ ਦਬਾਅ ਵਿੱਚ ਕਿਸੇ ਵੀ ਅਰਥਪੂਰਨ ਵਿਰਾਮ ਲਈ ਪੱਚੀ ਹਜ਼ਾਰ ਤੋਂ ਉੱਪਰ ਇੱਕ ਨਿਰੰਤਰ ਕਦਮ ਬਹੁਤ ਮਹੱਤਵਪੂਰਨ ਹੈ। ਜਿੰਨਾ ਚਿਰ ਸੂਚਾਂਕ ਪੱਚੀ ਹਜ਼ਾਰ ਦੇ ਨਿਸ਼ਾਨ ਤੋਂ ਹੇਠਾਂ ਵਪਾਰ ਕਰਦਾ ਹੈ, ਥੋੜ੍ਹੇ ਸਮੇਂ ਦਾ ਦ੍ਰਿਸ਼ਟੀਕੋਣ ਕਮਜ਼ੋਰ ਰਹਿੰਦਾ ਹੈ ਅਤੇ ਵਿਕਰੀ ਤੇ ਉਭਾਰ ਰਣਨੀਤੀ ਦੀ ਸਲਾਹ ਦਿੱਤੀ ਜਾਂਦੀ ਹੈ। ਉਸ ਨੇ ਅੱਗੇ ਕਿਹਾ ਕਿ ਸ਼ੁਰੂਆਤੀ ਵਪਾਰ ਸੈਸ਼ਨ ਵਿੱਚ ਨਿਫਟੀ ਰਿਐਲਟੀ ਬਾਜ਼ਾਰ ਦੀ ਅਗਵਾਈ ਕਰ ਰਿਹਾ ਸੀ, ਜਦਕਿ ਨਿਫਟੀ I T zero point ਬੱਤੀ ਪ੍ਰਤੀਸ਼ਤ ਦੀ ਗਿਰਾਵਟ ਆਈ। ਨਿਫਟੀ ਬੈਂਕ ਲਗਭਗ ਜ਼ੀਰੋ ਪੁਆਇੰਟ ਜ਼ੀਰੋ ਇੱਕ ਪ੍ਰਤੀਸ਼ਤ ਹੇਠਾਂ ਬੰਦ ਹੋਇਆ। ਦੱਸ ਦਈਏ ਕਿ ਨਿਫਟੀ ਪੈਕ ਵਿੱਚ J S W Steel, Jio Financial, IndusInd Bank, Reliance Industries ਅਤੇ ਸ਼੍ਰੀਰਾਮ ਫਾਈਨੈਂਸ ਸਭ ਤੋਂ ਵੱਧ ਲਾਭ ਪ੍ਰਾਪਤ ਕਰਨ ਵਾਲੇ ਵਜੋਂ ਉੱਭਰੇ ਨੇ।